ਸਤਿਗੁਰੂ ਦੇ ਅੰਮ੍ਰਿਤ ਭਰਪੂਰ ਬਚਨਾਂ ਦੀ ਵਿਚਾਰ ਕਰਨੀ ਤੇ ਉਸ ਵਿਚਾਰ ਨੂੰ ਸਰਵਣ ਕਰ ਲੈਣਾ ਬੜੇ ਉੱਤਮ ਭਾਗ ਨੇ, ਪਰ ਇਸ ਤੋਂ ਵੀ ਉੱਤਮ ਭਾਗ ਉਹਨਾਂ ਗੁਰਮੁਖ ਜਿਉੜਿਆਂ ਦੇ ਨੇ ਜਿਨ੍ਹਾਂ ਨੇ ਗੁਰੂ ਕੇ ਬਚਨ ਨੂੰ ਸੁਣਿਆ ਹੀ ਨਹੀਂ, ਆਪਣੇ ਹਿਰਦੇ ਵਿੱਚ ਉਹਨੂੰ ਧਾਰਨ ਕਰਕੇ ਜ਼ਿੰਦਗੀ ਵਿੱਚ ਕਮਾਉਣ ਦੀ ਕੋਸ਼ਿਸ਼ ਵੀ ਕਰਦੇ। ਸਤਿਗੁਰੂ ਨੇ ਇਸੇ ਕਰਕੇ ਬਾਣੀ ਵਿੱਚ ਕਿਹਾ ਸੀ, ਮਹਾਰਾਜ ਬਚਨ ਕਰਦੇ ਨੇ, ਪਿਆਰਿਆ, ਸੰਗਤ ਤੋਂ ਬਿਨਾਂ ਕਦੀ ਅੰਦਰ ਨਿਰਮਲ ਨਹੀਂ ਹੋਣਾ, ਨਿਰਮਲ ਹੋਣ ਤੋਂ ਬਿਨਾਂ ਕਦੀ ਅੰਦਰ ਨੂੰ ਟਿਕਾਉ ਨਹੀਂ ਮਿਲਣਾ, ਤੇ ਟਿਕਣ ਤੋਂ ਬਿਨਾਂ ਕਦੀ ਇਸ ਹਿਰਦੇ ਦੇ ਅੰਦਰ ਇੱਕ ਓੰਕਾਰ ਦੀ ਕਿਰਪਾ ਨਹੀਂ ਹੋਣੀ। ਹਜ਼ੂਰ ਨੇ ਬਾਣੀ ਵਿੱਚ ਕਿਹਾ, ਸਾਹਿਬ ਕਹਿੰਦੇ ਨੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਗੁਰੂ ਕੀ ਸੰਗਤ ਵਿੱਚ ਇੰਨੀ ਸਮਰੱਥ ਹੈ। ਹਜ਼ੂਰ ਦੇ ਬਚਨ ਅਸੀਂ ਪੜ੍ਹਨੇ ਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਤੇ ਤਰਦਾ ਕਿਸ ਤਰ੍ਹਾਂ? ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰੂ ਕੀ ਬਖਸ਼ਿਸ਼ ਨਾਲ ਉਹਨੂੰ ਪਰਮ ਪਦਵੀ, ਸਭ ਤੋਂ ਉੱਚੀ ਪਦਵੀ ਪ੍ਰਾਪਤ ਹੋ ਗਈ। ਸੂਕੇ ਕਾਸ਼ਟ ਹਰਿਆ, ਤੇ ਗੁਰੂ ਕੀ ਸੰਗਤ ਨਾਲ ਸੁੱਕੇ ਹਿਰਦੇ ਵੀ ਜਿਹੜੇ ਨੇ ਉਹਨਾਂ ਵਿੱਚ ਹਰਿਆਵਲ ਆ ਜਾਂਦੀ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰੇ, ਆਪਣੀ ਸਾਧ ਸੰਗਤ ਨਾਲ ਆਪਣੀ ਚਰਨ ਸ਼ਰਨ ਵਿੱਚ ਰੱਖ ਕੇ ਇਲਾਹੀ ਗੁਰਬਾਣੀ ਨਾਲ ਜੋੜ ਲੈਣ। ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਆਗਮਨ ਪੁਰਬ ਪਿਛਲੇ ਦਿਨਾਂ ਆਪਾਂ ਮਨਾਇਆ, ਅੱਜ ਵੀ ਗੁਰੂ ਕੇ ਪਿਆਰੇ ਸਿੱਖਾਂ ਵੱਲੋਂ ਇਸ ਸਬੰਧ ਵਿੱਚ ਗੁਰੂ ਦਰਬਾਰ ਵਿੱਚ ਸੇਵਾ ਕੀਤੀ ਜਾ ਰਹੀ ਹੈ। ਪਿਆਰਿਓ, ਆਓ ਉਸ ਗੁਰੂ ਨਾਨਕ ਬਾਬਾ ਜੀ ਦਾ ਪਵਿੱਤਰ ਜੀਵਨ ਔਰ ਹਜ਼ੂਰ ਦੀ ਇਲਾਹੀ ਗੁਰਬਾਣੀ ਗੁਰਮਤਿ ਦੀ ਵਿਚਾਰ ਆਪਾਂ ਕਰਨੀ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਹੀ ਬਖਸ਼ਿਸ਼ ਕਿਰਪਾਲਤਾ ਕਰੋ, ਇਸ ਅੰਦਰ ਨੂੰ ਟਿਕਾਓ, ਇਕਾਗਰਤਾ ਬਖਸ਼ੋ, ਪ੍ਰੇਮ ਨਾਲ ਭਿੱਜ ਕੇ ਆਪਣੇ ਪਵਿੱਤਰ ਬਚਨਾਂ ਦੀ ਵਿਚਾਰ ਆਪ ਹੀ ਕਿਰਪਾ ਕਰਕੇ ਕਰਾ ਲਵੋ। ਕਰੋ ਕਿਰਪਾ ਸਮੂਹ ਮਾਈ ਭਾਈ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਆਪਾਂ ਪਿਛਲੇ ਐਤਵਾਰ ਇਹ ਵਿਚਾਰ ਕੀਤੀ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੇ ਜਿੱਥੇ ਮੋਦੀ ਦੀ ਕਿਰਤ ਪੈ ਕਰਦੇ ਨੇ, ਉੱਥੇ ਪਿਆਰੇ ਪਰਮੇਸ਼ਵਰ ਜੀ ਦਾ ਰੱਬੀ ਸੱਦਾ ਆਇਆ। ਉਸ ਮਾਲਕ ਦੇ ਚਰਨਾਂ ਵਿੱਚ ਸ਼ੀਸ਼ ਝੁਕਾਉਂਦਿਆਂ ਹੋਇਆਂ ਅਰਜ਼ ਕੀਤੀ ਸੀ, ਹਜ਼ੂਰ ਉਸ ਪਰਮੇਸ਼ਵਰ ਦੇ ਦਰ ਤੇ ਗਏ ਨੇ, ਉਸ ਮਾਲਕ ਦੇ ਘਰ ਵਿੱਚੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਗੁਰਦਾਸ ਹੋਰਾਂ ਮੁਤਾਬਕ ਕਿ ਗੁਰੂ ਨਾਨਕ ਸਾਹਿਬ ਜੀ ਨੇ ਨਾਮ ਦੀ ਦਾਤ ਲਿਆਂਦੀ ਏ, ਨਿਮਰਤਾ ਦੀ ਦਾਤ ਲਿਆਂਦੀ ਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਖੁਦ ਬਾਣੀ ਵਿੱਚ ਕਹਿੰਦੇ ਨੇ, ਢਾਡੀ ਉਸ ਮਾਲਕ ਦੇ ਮਹਿਲ ਵਿੱਚ ਗਿਆ, ਢਾਡੀ ਦੀ ਝੋਲੀ ਵਿੱਚ ਮਾਲਕ ਨੇ ਆਪਣੇ ਨਾਮ ਅੰਮ੍ਰਿਤ ਦਾ ਭੋਜਨ ਦਿੱਤਾ ਹੈ, ਭੋਜਨ ਪਾਇਆ ਹੈ। ਢਾਡੀ ਨੂੰ ਮੇਰੇ ਮਾਲਕ ਨੇ ਆਪਣੀ ਸਿਫਤ ਸਲਾਹ ਦਾ ਕੱਪੜਾ ਦਿੱਤਾ ਹੈ, ਸਰਪਾਉ ਦਿੱਤਾ ਹੈ, ਪੋਸ਼ਾਕ ਦਿੱਤੀ ਹੈ। ਤੇ ਹਜ਼ੂਰ ਕਹਿੰਦੇ ਨੇ, ਹੇ ਮੇਰੇ ਮਾਲਕ, ਹੁਣ ਤੇਰਾ ਢਾਡੀ ਤੁਰੇਗਾ ਤੇ ਕੀ ਕਰਨ ਵਾਸਤੇ ਤੁਰੇਗਾ? ਤੇਰੇ ਸ਼ਬਦ ਦੀ ਕਿਰਪਾ ਨਾਲ, ਤੇਰੀ ਰਹਿਮਤ ਦਾ ਸਦਕਾ, ਤੇਰੇ ਨਾਮ ਦੀ ਕਿਰਪਾ ਨਾਲ ਮੇਰੇ ਮਾਲਕ ਜੀਓ, ਤੇਰਾ ਢਾਡੀ ਹੁਣ ਤੇਰੇ ਨਾਮ ਦਾ ਪ੍ਰਚਾਰ ਕਰੇਗਾ। ਸਤਿਗੁਰੂ ਕੀ ਅੰਮ੍ਰਿਤਮਈ ਬਾਣੀ ਵਿੱਚ ਹਜ਼ੂਰ ਨੇ ਕਿਹਾ ਸੀ, ਬਚਨ ਆਪਾਂ ਪੜ੍ਹਿਆ ਸੀ ਉਦਣ ਕਿ ਹਉ ਢਾਡੀ ਵੇਕਾਰ ਕਾਰੈ ਲਾਇਆ, ਰਾਤ ਦਿਹੋਂ ਕੈ ਵਾਰ ਧੁਰੋਂ ਫਰਮਾਇਆ, ਢਾਡੀ ਸੱਚੈ ਮਹਿਲ ਖਸਮ ਬੁਲਾਇਆ। ਤੇ ਇੱਥੇ ਸਾਹਿਬ ਨੇ ਕਿਹਾ ਸੀ, ਪਿਆਰਿਓ, ਉਸ ਮਾਲਕ ਨੇ ਨਾਮ ਅੰਮ੍ਰਿਤ ਭੋਜਨ ਦਿੱਤਾ, ਸੱਚੀ ਸਿਫਤ ਸਲਾਹ ਕੱਪੜਾ ਆਇਆ, ਸੱਚਾ ਅੰਮ੍ਰਿਤ ਨਾਮ ਭੋਜਨ ਪਾਇਆ, ਗੁਰਮਤੀ ਖਾਧਾ ਰੱਜ ਤਿਨ ਸੁਖ ਪਾਇਆ। ਤੇ ਸਾਹਿਬ ਕਹਿੰਦੇ ਨੇ ਹੁਣ ਢਾਡੀ ਕਰੈ ਪਸਾਓ। ਪਸਾਓ ਦਾ ਅਰਥ ਹੁੰਦਾ ਪ੍ਰਚਾਰ ਕਰਨਾ, ਪਸਾਓ ਦਾ ਅਰਥ ਉਸ ਮਾਲਕ ਦੇ ਸੰਦੇਸ਼ ਨੂੰ ਦੁਨੀਆ ਤੱਕ ਪਹੁੰਚਾਣਾ। ਢਾਡੀ ਕਰੈ ਪਸਾਓ, ਪਰ ਕਿਵੇਂ ਪਸਾਓ ਕਰੇਗਾ? ਸ਼ਬਦ ਵਜਾਇਆ ਉਸ ਪਿਆਰੇ ਵਾਹਿਗੁਰੂ ਜੀ ਦੇ ਸ਼ਬਦ ਦੇ ਚੋਟ ਨਾਲ, ਉਸ ਸ਼ਬਦ ਦੀ ਕਿਰਪਾ ਦੇ ਨਾਲ। ਇਹੀ ਬਚਨ ਭਾਈ ਗੁਰਦਾਸ ਦੇ ਆਪਾਂ ਜਿਸ ਦਿਨ ਉੱਥੇ ਛੱਡੇ ਸਨ, ਉੱਥੋਂ ਅੱਗੇ ਤੁਰਨਾ। ਭਾਈ ਸਾਹਿਬ ਨੇ ਕਿਹਾ ਸੀ, ਬਾਬਾ ਪੈਂਦਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ। ਤੇ ਫਿਰ ਹਜ਼ੂਰ ਨੇ ਕੀ ਕੀਤਾ? ਬਾਬਾ ਦੇਖੈ ਧਿਆਨ ਧਰ, ਪੂਰਨ ਟਿਕਾਓ ਵਿੱਚ ਧਿਆਨ ਵੀ ਝਾਤੀ ਮਾਰਿਆ ਤੇ ਕੀ ਤੱਕਦੇ ਨੇ ਦੁਨੀਆ ਨੂੰ? ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸ ਆਈ। ਸਾਰੀ ਦੁਨੀਆ ਜਿਹੜੀ ਏ ਸੜਦੀ ਪਈ ਏ, ਸਾਰੀ ਧਰਤੀ ਜਲਦੀ ਪਈ ਏ। ਤੇ ਜਲਨ ਦਾ ਕਾਰਨ ਕੀ ਏ? ਤੇ ਸਾਹਿਬ ਕਹਿੰਦੇ ਨੇ ਕੇਵਲ ਸੜਦੀ ਨਹੀਂ, ਲੋਕਾਂ ਦੀਆਂ ਹਾਏ ਹਾਏ ਦੀਆਂ ਆਵਾਜ਼ਾਂ ਵੀ ਗੁਰਦੇਵ ਦੇ ਕੰਨਾਂ ਵੀ ਸੁਣਾਈ ਦਿੱਤੀਆਂ ਨੇ। ਮਹਾਰਾਜ ਬਚਨ ਕਰਦੇ ਨੇ ਕਿ ਜਲਤੀ ਸਭ ਪ੍ਰਿਥਮੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਖੈ ਹੈ ਕਰਦੀ ਸੁਣੀ ਲੁਕਾਈ।
ਹਾਏ ਹਾਏ ਦੀ ਆਵਾਜ਼ ਪਈ ਆਉਂਦੀ ਏ। ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ ਤੇ ਮੇਰੇ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਤੋਂ ਤੁਰੇ ਨੇ, ਕਾਸ ਲਈ ਚੜ੍ਹਿਆ ਸੋਧਣ ਧਰਤ ਲੁਕਾਈ। ਇਸ ਧਰਤੀ ਦੇ ਸੁਧਾਰ ਲਈ, ਇਸ ਲੁਕਾਈ ਨੂੰ ਸੋਧਣ ਵਾਸਤੇ, ਜਿਹਨਾਂ ਹਾਏ ਹਾਏ ਕਰਦੇ ਹੋਏ ਜੀਵਾਂ ਨੂੰ ਸੁੱਖ ਦੇਣ ਲਈ, ਸੜਦੇ ਹੋਏ ਲੋਕਾਂ ਦੇ ਅੰਦਰ ਨੂੰ ਠੰਡ ਦੇਣ ਲਈ, ਪਿਆਰਿਓ ਧੰਨ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਤੋਂ ਤੁਰ ਲੱਗੇ ਨੇ। ਉਸ ਤੋਂ ਪਹਿਲਾਂ ਕਈ ਅਜੀਬ ਘਟਨਾਵਾਂ ਵੀ ਵਾਪਰੀਆਂ ਨੇ। ਹਜ਼ੂਰ ਮੇਰੇ ਸੱਚੇ ਪਾਤਸ਼ਾਹ ਸ਼ਮਸ਼ਾਨ ਘਾਟ ਵਿੱਚ ਟਿਕੇ ਨੇ, ਪਰ ਚੇਤੇ ਰੱਖਿਓ, ਗੁਰੂ ਨੂੰ, ਪਰਮੇਸ਼ਵਰ ਨੂੰ ਜਪਣ ਵਾਲੇ ਨੂੰ ਕੋਈ ਵਿਰਲੀ ਅੱਖ ਹੀ ਪਹਿਚਾਣ ਸਕਦੀ ਏ, ਨਹੀਂ ਤੇ ਆਮ ਤੌਰ ਤੇ ਲੋਕ ਉਹਨੂੰ ਨੇੜੇ ਹੁੰਦਿਆਂ ਹੋਇਆਂ, ਦੇਖਦਿਆਂ ਹੋਇਆਂ ਵੀ ਉਹਨੂੰ ਆਪਣੇ ਅੰਦਰੋਂ ਪਹਿਚਾਣ ਨਹੀਂ ਸਕਦੇ। ਡਾਕਟਰ ਤਾਰਨ ਸਿੰਘ ਇੱਕ ਬੜੇ ਗੁਰਮੁਖ ਵਿਦਵਾਨ ਹੋਏ ਨੇ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਜੀਵਨ ਤੇ ਇੱਕ ਬੜਾ ਪਿਆਰਾ ਲੇਖ ਲਿਖਿਆ। ਉਹ ਕਹਿੰਦੇ ਨੇ, ਅਸੀਂ ਲੋਕ ਕਈ ਵਾਰੀ ਦਿਨ ਰਾਤ ਅਰਦਾਸਾਂ ਤਾਂ ਕਰਨੇ ਆ ਕਿ ਮਾਲਕਾ ਤੇਰੇ ਦਰਸ਼ਨ ਚਾਹੀਦੇ ਨੇ। ਲੋਕ ਕਹਿਣਗੇ ਖੁਦਾ ਤੇਰੇ ਦੀਦਾਰ ਹੋਣ, ਕੋਈ ਕਹੇਗਾ ਪ੍ਰਭੂ ਮੈਂ ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਬੈਠਾ ਵਾਂ। ਉਹ ਕਹਿੰਦੇ ਨੇ ਅਸਲੀਅਤ ਜੇ ਅਸੀਂ ਆਪਣੀ ਜ਼ਬਾਨ ਤੋਂ ਤਾਂ ਪਰਮੇਸ਼ਵਰ ਦੇ ਦਰਸ਼ਨਾਂ ਦੀ ਜਾਚਨਾ ਦਿਨ ਰਾਤ ਕਰਨੇ ਆ, ਤੇ ਕਈ ਵਾਰੀ ਮੇਰਾ ਪਰਮੇਸ਼ਵਰ ਜੇ ਸਰਗੁਣ ਰੂਪ ਵਿੱਚ ਸਾਹਮਣੇ ਵੀ ਆ ਜਾਏ, ਅਸੀਂ ਉਹਨੂੰ ਪਹਿਚਾਨ ਨਹੀਂ ਸਕਦੇ, ਸਾਡੀ ਨਜ਼ਰ ਉਹਨੂੰ ਪਹਿਚਾਨ ਨਹੀਂ ਸਕਦੀ। ਬਜਾਏ ਕਿ ਉਹਦਾ ਅਦਬ ਕਰਨ ਦੇ, ਅਸੀਂ ਉਹਨੂੰ ਨਾ ਪਹਿਚਾਣਦੇ ਹੋਇਆਂ ਕਈ ਵਾਰੀ ਇਹੋ ਜਿਹੇ ਸ਼ਬਦ ਵਰਤ ਲੈਂਦੇ ਹਾਂ ਜਿਹੜੇ ਸ਼ਬਦ ਉਹਦੀ ਸ਼ਖਸੀਅਤ ਦੇ ਨਾਲ ਢੁਕਦੇ ਨੇ। ਡਾਕਟਰ ਤਾਰਨ ਸਿੰਘ ਲਿਖਦੇ ਨੇ, ਗੁਰੂ ਨਾਨਕ ਸਾਹਿਬ ਸ਼ਮਸ਼ਾਨ ਘਾਟ ਵਿੱਚ ਬੈਠੇ ਨੇ। ਚੇਤੇ ਰੱਖਿਓ, ਦੁਨੀਆ ਨੇ ਉਸ ਵਕਤ ਵੀ ਮੇਰੇ ਗੁਰੂ ਨਾਨਕ ਸਾਹਿਬ ਨੂੰ ਦੇਖਿਆ ਤੇ ਹਜ਼ੂਰ ਦੀ ਬਾਣੀ ਵਿੱਚ ਵੀ ਪੁੱਛ ਲਈਏ, ਦਾਤਾ ਜੀ ਲੋਕਾਂ ਨੇ ਕਿਹੜੀ ਕਿਹੜੀ ਨਜ਼ਰ ਨਾਲ ਤੈਨੂੰ ਤੱਕਿਆ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਿੱਖੋ ਅੰਮ੍ਰਿਤਮਈ ਬਾਣੀ ਏ, ਲੋਕਾਂ ਨੇ ਮੈਨੂੰ ਦੇਖਿਆ ਜ਼ਰੂਰ ਏ, ਪਰ ਪਹਿਚਾਨਣ ਵਾਲੇ ਬੜੇ ਘੱਟ ਨੇ। ਕਹਿਣ ਲੱਗੇ ਤਿੰਨ ਤਰ੍ਹਾਂ ਦੇ ਨਾਲ ਲੋਕਾਂ ਨੇ ਮੈਨੂੰ ਪੁਕਾਰੇ, ਤਿੰਨ ਲਕਬ ਦਿੱਤੇ ਨੇ, ਤਿੰਨ ਤਰ੍ਹਾਂ ਦੇ ਖਿਤਾਬ ਦਿੱਤੇ ਨੇ, ਤਿੰਨ ਨਾਵਾਂ ਨਾਲ ਮੈਨੂੰ ਜਾਣਿਆ। ਤੇ ਪੁੱਛਿਆ ਦਾਤਾ ਜੀ ਉਹ ਤਿੰਨ ਨਾਮ ਕਿਹੜੇ? ਤੇ ਹਜ਼ੂਰ ਨੇ ਕਿਰਪਾ ਕਰਕੇ ਬਾਣੀ ਵਿੱਚ ਬਚਨ ਕੀਤਾ। ਕਹਿਣ ਲੱਗੇ ਕੁਝ ਤਾਂ ਲੋਕ ਐਸੇ ਸਨ ਜਿਹੜੇ ਮੇਰੇ ਸਰੀਰ ਨੂੰ ਤੱਕਦੇ ਨੇ, ਮੇਰੇ ਕੰਮਾਂ ਨੂੰ ਤੱਕਦੇ ਨੇ, ਮੇਰੇ ਸ਼ਬਦਾਂ ਨੂੰ, ਮੇਰੇ ਬੋਲਾਂ ਨੂੰ, ਮੇਰੇ ਬਚਨਾਂ ਨੂੰ ਤੱਕਦੇ ਨੇ। ਤੇ ਉਹ ਲੋਕ ਮੇਰੇ ਕੋਲ ਖਲੋ ਕੇ ਕਹਿੰਦੇ ਸਨ, ਛੱਡੋ ਇਹ ਤਾਂ ਭੂਤਨਾ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਕਹਿਣ ਲੱਗੇ ਕੁਝ ਕੁ ਤਾਂ ਕਹਿਣ ਲੱਗ ਪਏ ਇਹ ਭੂਤਨਾ ਹੈ, ਤੇ ਕੁਝ ਐਸੇ ਸਨ ਜਿਹੜੇ ਕਹਿਣ ਲੱਗ ਪਏ, ਨਹੀਂ ਪੂਤਨਾ ਨਹੀਂ, ਇਹ ਬੇਤਾਲਾ ਹੈ, ਆਪਣੇ ਜੀਵਨ ਦੇ ਤਾਲ ਤੋਂ ਖੁੰਝ ਚੁੱਕਾ ਹੈ। ਤੇ ਹਜ਼ੂਰ ਕਹਿੰਦੇ ਨੇ ਤੀਜੀ ਤਰ੍ਹਾਂ ਦੇ ਲੋਕ ਉਹ ਸਨ ਜਿਹੜੇ ਦੇਖਦੇ ਸਨ ਤੇ ਕਹਿੰਦੇ ਸਨ, ਛੱਡੋ ਏ, ਇਹ ਤਾਂ ਭੋਲਾ ਜਿਹਾ ਆਦਮੀ ਏ, ਇਹਨੂੰ ਵਿਚਾਰੇ ਨੂੰ ਤਾਂ ਸਮਝ ਹੀ ਕੋਈ ਨਹੀਂ। ਪਰ ਸਾਹਿਬ ਕਹਿਣ ਲੱਗੇ, ਦੁਨੀਆ ਵਿੱਚ ਕੋਈ ਭੂਤਨਾ ਕਹਿ ਕੇ ਪੁਕਾਰਦਾ ਹੈ, ਕੋਈ ਬੇਤਾਲਾ ਕਹਿ ਕੇ ਆਵਾਜ਼ਾਂ ਮਾਰਦਾ ਹੈ, ਕੋਈ ਆਦਮੀ ਕਹਿ ਕੇ ਪੁਕਾਰਦਾ ਹੈ, ਪਰ ਕਿਸੇ ਨੂੰ ਪਤਾ ਹੀ ਨਾ ਲੱਗਾ ਕਿ ਨਾਨਕ ਤਾਂ ਆਪਣੇ ਪਿਆਰੇ ਵਾਹਿਗੁਰੂ ਦੇ ਨਾਮ ਵਿੱਚ ਦੀਵਾਨਾ ਹੋਇਆ ਬੈਠਾ ਹੈ। ਹਜ਼ੂਰ ਨੇ ਬਾਣੀ ਵਿੱਚ ਬਚਨ ਕਹੇ, ਪਰ ਬੇਤਾਲਾ ਕਿੰਨਾ ਲੋਕਾਂ ਨੇ ਕਿਹਾ, ਭੂਤਨਾ ਕਿੰਨਾ ਲੋਕਾਂ ਨੇ ਕਿਹਾ ਤੇ ਆਦਮੀ ਕਿੰਨਾ ਲੋਕਾਂ ਨੇ ਕਿਹਾ, ਇਹ ਆਪਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਪੜ੍ਹਨਾ ਹੈ। ਕਿਹੜੇ ਲੋਕ ਨੇ ਜਿਨ੍ਹਾਂ ਲੋਕਾਂ ਨੇ ਭੂਤਨਾ ਸ਼ਬਦ ਵਰਤਿਆ, ਕਿਹੜੇ ਲੋਕ ਨੇ ਜਿਨ੍ਹਾਂ ਨੇ ਬੇਤਾਲਾ ਕਹਿਣਾ ਸ਼ੁਰੂ ਕਰ ਦਿੱਤਾ, ਤੇ ਕੌਣ ਨੇ ਜਿਨ੍ਹਾਂ ਨੇ ਕਿਹਾ ਨਹੀਂ ਇਹ ਇੱਕ ਆਦਮੀ ਵਿਚਾਰਾ ਹੈ। ਹਜ਼ੂਰ ਦੀ ਬਾਣੀ ਵਿੱਚ ਬਚਨ ਆਉਂਦਾ, ਕੋਈ ਆਖੈ ਭੂਤਨਾ, ਕੋ ਕਹਿ।